ਧੰਨ Baba Shri Chand Ji. ਜਿਵੇਂ ਜਿਵੇਂ ਸਮਾਂ ਬੀਤਦਾ ਹੈ, ਇਨਸਾਨਾਂ ਦੇ ਵਿਚਾਰ ਬਦਲਦੇ ਰਹਿੰਦੇ ਹਨ, ਚਾਹੇ ਉਹ ਸਮਾਜ ਨਾਲ ਸੰਬੰਧਿਤ ਹੋਣ, ਚਾਹੇ ਪਰਮਾਤਮਾ ਦੇ ਨਾਲ ਸੰਬੰਧਿਤ ਹੋਣ। ਸੋਚੋ ਕਿ ਇੱਕ ਚੀਜ਼ ਨੂੰ ਅੱਜ ਛੋਟੀ ਮੰਨਿਆ ਜਾਂਦਾ ਹੈ, ਕੱਲ੍ਹ ਨੂੰ ਉਸੇ ਚੀਜ਼ ਨੂੰ ਵੱਡੀ ਮੰਨਿਆ ਜਾਵੇਗਾ। ਇੱਕ ਵਿਚਾਰ ਨੂੰ ਅੱਜ ਛੋਟਾ ਸਮਝਿਆ ਜਾਂਦਾ ਹੈ, ਆਉਣ ਵਾਲੇ ਸਮੇਂ ਵਿੱਚ ਉਸ ਵਿਚਾਰ ਨੂੰ ਵੱਡਾ ਸਮਝਿਆ ਜਾਵੇਗਾ। ਸੋਚੋ ਕਿ ਇੱਕ ਪੁਰਾਣੇ ਸਮੇਂ ਵਿੱਚ ਇੱਕ ਰਾਜਾ ਸੀ ਅਤੇ ਉਸ ਰਾਜੇ ਦੇ ਮਹਿਲ ਵਿੱਚ ਇੱਕ ਸਾਇੰਟਿਸਟ ਆਇਆ। ਉਸਨੇ ਇੱਕ ਸਾਈਕਲ ਬਣਾਇਆ ਹੋਇਆ ਸੀ। ਉਸਨੇ ਕਿਹਾ ਕਿ ਇਹ ਸਾਈਕਲ ਸਭ ਤੋਂ ਅਮੀਰ ਦੀ ਨਿਸ਼ਾਨੀ ਹੈ। ਰਾਜੇ ਨੇ ਉਹ ਸਾਈਕਲ ਖਰੀਦ ਲਿਆ। ਉਸ ਸਾਈਕਲ ਦੇ ਉੱਪਰ ਬੈਠ ਕੇ ਰਾਜਾ ਹਰ ਨਗਰ ਵਿੱਚ ਘੁੰਮਦਾ, ਹਰ ਪਾਸੇ ਉਸ ਸਾਈਕਲ ਦੇ ਉੱਪਰ ਚੜ੍ਹ ਕੇ ਰਾਜਾ ਘੁੰਮਦਾ, ਕਿਉਂਕਿ ਉਹ ਰਾਜਾ ਅਮੀਰ ਸੀ ਅਤੇ ਉਹ ਚੀਜ਼ ਅਨਮੋਲ ਸੀ। ਉਹ ਚੀਜ਼ ਵਰਗੀ ਕੋਈ ਚੀਜ਼ ਨਹੀਂ ਸੀ। ਸਾਈਕਲ ਦੁਨੀਆ ਵਿੱਚ ਇੱਕ ਹੀ ਸਾਈਕਲ ਸੀ ਜੋ ਰਾਜਾ ਹੀ ਚਲਾ ਸਕਦਾ ਸੀ, ਕਿਉਂਕਿ ਜੋ ਇੱਕ ਚੀਜ਼ ਹੁੰਦੀ ਹੈ, ਖਾਸ ਲੋਕਾਂ ਵਾਸਤੇ, ਖਾਸ ਰਾਜੇ ਵਾਸਤੇ ਹੀ ਹੁੰਦੀ ਹੈ। ਇਸ ਲਈ ਰਾਜਾ ਸਾਈਕਲ ਤੇ ਚੜ੍ਹਦਾ ਅਤੇ ਪੂਰੇ ਨਗਰ ਦਾ ਚੱਕਰ ਲਗਾਉਂਦਾ। ਸਾਰੇ ਲੋਕ ਹੈਰਾਨ ਹੋ ਹੋ ਕੇ ਦੇਖਦੇ ਕਿ ਕਿਆ ਚੀਜ਼ ਹੈ, ਰਾਜਾ ਕਿੰਨਾ ਕਰਮਾਂ ਵਾਲਾ ਹੈ, ਸਾਈਕਲ ਦੇ ਉੱਤੇ ਚੜ੍ਹਿਆ ਹੈ। ਇਸੇ ਤਰ੍ਹਾਂ ਸਮਾਂ ਬੀਤਿਆ। ਹੁਣ ਸਾਈਕਲ ਚਲਾਉਣ ਵਾਲੇ ਨੂੰ ਗਰੀਬ ਸਮਝਿਆ ਜਾਂਦਾ ਹੈ ਅਤੇ ਜਹਾਜ਼ ਦੇ ਉੱਤੇ ਬੈਠਣ ਵਾਲੇ ਨੂੰ ਅਮੀਰ। ਸੋਚੋ ਕਿ ਆਉਣ ਵਾਲੇ ਸਮੇਂ ਵਿੱਚ ਇੱਦਾਂ ਦੀ ਟੈਕਨੋਲੋਜੀ ਆ ਜਾਵੇ ਕਿ ਇਨਸਾਨ ਇੱਕ ਸੈਕਿੰਡ ਵਿੱਚ ਸਪੇਸ ਸ਼ਿਪ ਤੇ ਬੈਠ ਕੇ ਕਿਸੇ ਵੀ ਦੇਸ਼ ਵਿੱਚ ਪਹੁੰਚ ਜਾਵੇਗਾ। ਉਦੋਂ ਜਹਾਜ਼ ਵਾਲੇ ਨੂੰ ਗਰੀਬ ਸਮਝਿਆ ਜਾਵੇਗਾ ਅਤੇ ਸਪੇਸ ਸ਼ਿਪ ਵਾਲੇ ਨੂੰ ਅਮੀਰ। ਸੋਚੋ ਕਿ ਇਸ ਤੋਂ ਅੱਗੇ ਟੈਕਨੋਲੋਜੀ ਆਈ, ਇਨਸਾਨ ਨੇ ਇੱਕ ਘੜੀ ਬਣਾ ਲਈ। ਘੜੀ ਦਾ ਬਟਨ ਦਬਾਉਣ ਦੇ ਸਾਰ ਹੀ ਇਨਸਾਨ ਕਿਤੇ ਵੀ ਪਹੁੰਚ ਗਿਆ। ਉਸ ਸਮੇਂ ਘੜੀ ਵਾਲੇ ਨੂੰ ਅਮੀਰ ਸਮਝਿਆ ਜਾਵੇਗਾ ਅਤੇ ਸਪੇਸ ਸ਼ਿਪ ਵਾਲੇ ਨੂੰ ਗਰੀਬ, ਕਿਉਂਕਿ ਸਪੇਸ ਸ਼ਿਪ ਵਾਲਾ 5 ਮਿੰਟ ਲੈਂਦਾ ਹੈ ਪਹੁੰਚਣ ਵਾਸਤੇ ਅਤੇ ਘੜੀ ਵਾਲਾ ਇੱਕ ਸੈਕਿੰਡ ਤੋਂ ਵੀ ਪਹਿਲਾਂ ਪਹੁੰਚ ਜਾਂਦਾ ਹੈ। ਇਸ ਤੋਂ ਅੱਗੇ ਸਮਾਂ ਬੀਤਿਆ। ਸੋਚੋ ਕਿ ਹੋਰ ਸਮਾਂ ਅੱਗੇ ਵਧਿਆ ਅਤੇ ਇੱਕ ਅਜਿਹਾ ਸਮਾਂ ਵੀ ਆ ਗਿਆ ਜਦੋਂ ਇਨਸਾਨ ਜੋ ਸੋਚਦਾ ਸੀ, ਉਹ ਚੀਜ਼ ਉਸ ਦੇ ਕੋਲ ਹੁੰਦੀ ਸੀ। ਉਸ ਸਮੇਂ ਘੜੀ ਵਾਲੇ ਨੂੰ ਵੀ ਅਮੀਰ ਨਹੀਂ ਸਮਝਿਆ ਜਾਵੇਗਾ, ਗਰੀਬ ਸਮਝਿਆ ਜਾਵੇਗਾ ਅਤੇ ਜਿਸ ਇਨਸਾਨ ਦੇ ਕੋਲ ਸੋਚ ਕੇ ਕਿਤੇ ਵੀ ਜਾਣ ਦੀ ਸ਼ਕਤੀ ਹੋਵੇਗੀ, ਉਹ ਸਭ ਤੋਂ ਅਮੀਰ ਸਮਝਿਆ ਜਾਵੇਗਾ ਅਤੇ ਜਿਸ ਦੇ ਕੋਲ ਉਹ ਚੀਜ਼ ਖੁਦ ਚੱਲ ਕੇ ਆਵੇਗੀ ਜੋ ਉਸਨੇ ਮੂੰਹੋਂ ਕਹੀ ਹੈ, ਤਾਂ ਉਹ ਸਭ ਤੋਂ ਅਮੀਰ ਸਮਝਿਆ ਜਾਵੇਗਾ। ਇਸੇ ਤਰ੍ਹਾਂ ਇਨਸਾਨਾਂ ਦੀਆਂ ਸੋਚਾਂ ਬਦਲਦੀਆਂ ਰਹਿੰਦੀਆਂ ਹਨ ਸਮੇਂ ਦੇ ਅਨੁਸਾਰ। ਜੋ ਦੁਨੀਆ ਸੋਚ ਨੂੰ ਸਭ ਤੋਂ ਉੱਤਮ ਸਮਝਦੀ ਹੈ, ਇਨਸਾਨ ਆਪਣੀ ਸੋਚ ਵਿੱਚ ਉਹ ਉੱਤਮ ਸ਼ਬਦ ਬਿਠਾ ਲੈਂਦਾ ਹੈ ਅਤੇ ਉਸ ਨੂੰ ਚੰਗਾ ਸਮਝਣਾ ਸ਼ੁਰੂ ਕਰ ਦਿੰਦਾ ਹੈ। ਪਰਮਾਤਮਾ ਦੇ ਵਿਚਾਰ ਵੀ ਇਨਸਾਨੀ ਸੱਭਿਅਤਾ ਦੇ ਅਨੁਸਾਰ ਬਦਲਦੇ ਰਹੇ। ਜਦੋਂ ਇਨਸਾਨ ਪੈਦਾ ਹੋਇਆ, ਉਸ ਦਾ ਪਰਮਾਤਮਾ ਹੋਰ ਤਰ੍ਹਾਂ ਦਾ ਸੀ ਅਤੇ ਜਿੰਨੀ ਅੱਗੇ ਸੱਭਿਅਤਾ ਵਧੀ, ਉਸ ਦਾ ਪਰਮਾਤਮਾ ਵੀ ਚੇਂਜ ਹੁੰਦਾ ਗਿਆ, ਉਸ ਦੇ ਖਿਆਲ ਚੇਂਜ ਹੁੰਦੇ ਗਏ। ਜਿੰਨੀ ਅੱਗੇ ਦੁਨੀਆ ਵਧੇਗੀ, ਪਰਮਾਤਮਾ ਦੇ ਪ੍ਰਤੀ ਇਨਸਾਨ ਦੇ ਖਿਆਲ ਬਦਲਦੇ ਰਹਿਣਗੇ, ਪਰ ਅਸਲੀ ਪਰਮਾਤਮਾ ਦਾ ਗਿਆਨ ਕੀ ਹੈ, ਇਨਸਾਨ ਕਦੇ ਵੀ ਸਮਝ ਨਹੀਂ ਸਕੇਗਾ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।